ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹੁਣ ਸਹਸਕ੍ਰਿਤੀ ਸਲੋਕ ਮਹੱਲਾ ਪੰਜਵਾਂ ਦਾ ਜੋ ਇਕਾਹਠਵਾਂ ਸ਼ਬਦ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਕੇ, ਕਿਰਪਾ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਇਕਾਹਠਵੇਂ ਸ਼ਲੋਕ ਦੀ ਵਿਚਾਰ ਕਰਵਾ ਲੈਣ। ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਇਕਾਹਠਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਚੇਤ ਮੂੜਾ ਨਾ ਜਣੰਤ ਘਟੰਤ ਸਾਸਾ ਨਿਤ ਪ੍ਰਤੇ, ਛਿਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗਰਾਸਤੇ। ਰਚੰਤ ਪੁਰਖੇ ਕੁਟੰਬ ਲੀਲਾ ਅਨੰਤ ਸਾਸਾ ਵਿਖਿਆ ਵਿਨੋਦ। ਭਰਮੰਤ ਭਰਮੰਤ ਬਹੁ ਜਨਮ ਹਾਰਿਓ ਸ਼ਰਨ ਨਾਨਕ ਕਰੁਣਾ ਮੈ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਕਾਹਠਵੇਂ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਝ ਮਨੁੱਖ ਨੂੰ ਸੁਚੇਤ ਕਰ ਰਹੇ ਨੇ ਕਿ ਤੂੰ ਗਾਫਲ ਹੋਇਆ, ਭਾਵ ਪਰਮਾਤਮਾ ਨੂੰ ਭੁੱਲਿਆ ਹੋਇਆ, ਮੂੜ ਮੂਰਖ, ਇਹ ਨਹੀਂ ਜਾਣਦਾ ਕਿ ਤੇਰੇ ਸਵਾਸ ਜਿਹੜੇ ਨੇ ਗਿਣ ਕੇ ਆਏ ਨੇ, ਇੱਕ ਇੱਕ ਸਵਾਸ ਤੇਰਾ ਜਿਹੜਾ ਹੈ ਘਟ ਰਿਹਾ। ਇਸ ਸਵਾਸਾਂ ਦੀ ਪੂੰਜੀ ਤੈਨੂੰ ਮਿਲੀ ਕਿਸ ਵਾਸਤੇ ਹੈ? ਪਰਮਾਤਮਾ ਦਾ ਨਾਮ ਜਪਣ ਵਾਸਤੇ। ਪਰ ਉਹ ਮਾਇਆ ਦੇ ਮੋਹ ਵਿੱਚ ਫਸ ਕੇ ਪਰਮਾਤਮਾ ਨੂੰ ਵਿਸਰ ਕੇ ਦਾਤ ਪਿਆਰੀ ਵਿਸਰਿਆ ਦਾਤਾਰਾ। ਉਹ ਜਿਹਨੇ ਦਾਤਾਂ ਦਿੱਤੀਆਂ ਨੇ ਉਹਨੂੰ ਤੇ ਵਿਸਰ ਗਿਆ, ਉਹਨੂੰ ਭੁੱਲ ਗਿਆ, ਪਰ ਉਹਦੀਆਂ ਦਾਤਾਂ ਵਿੱਚ ਉਲਝ ਗਿਆ ਹੈ। ਉਹਨਾਂ ਦੇ ਮੋਹ ਵਿੱਚ ਫਸ ਕੇ ਜਿੱਦਾਂ ਸਰੀਰ ਹੈ, ਇਸ ਤਰ੍ਹਾਂ ਸਮਝਦਾ ਵੀ ਸਭ ਕੁਛ ਹੈ। ਤੇ ਮਹਾਰਾਜ ਦੱਸਦੇ ਨੇ ਵੀ ਸਾਰੀਆਂ ਚੀਜ਼ਾਂ ਇਹ ਸਾਰੀਆਂ ਨਾਸ਼ ਹੋ ਜਾਣੀਆਂ, ਕੋਈ ਰਹਿਣੀਆਂ ਨਹੀਂ। ਤੇ ਉਹ ਫਿਰ ਵੀ ਆਪਣਾ ਪਰਿਵਾਰ ਆ, ਜਿਹੜੀਆਂ ਮੁੱਖ ਦੀਆਂ ਆਸਾਂ ਜਿਹੜੀਆਂ ਕਦੀ ਝੂਠੀਆਂ ਨੇ, ਕਦੀ ਪੂਰੀਆਂ ਨਹੀਂ ਹੋਣ ਵਾਲੀਆਂ, ਉਹ ਮਾਇਆ ਦੇ ਪਿਆਰ ਵਿੱਚ ਹਰ ਵੇਲੇ ਜਿਹੜਾ ਉਹ ਪਰਮਾਤਮਾ ਨੂੰ ਵਿਸਰ ਜਾਂਦਾ ਹੈ ਤੇ ਇਹਨਾਂ ਦੇ ਵਿੱਚ ਮਸਤ ਰਹਿੰਦਾ ਤੇ ਖੁਸ਼ ਰਹਿੰਦਾ। ਪਰ ਪਾਤਸ਼ਾਹ ਕਹਿੰਦੇ ਕਿ ਜੇ ਇਹਨਾਂ ਤੋਂ ਛੁਟਕਾਰਾ ਕਿਵੇਂ ਹੈ? ਫਿਰ ਆਦਮੀ ਜਦੋਂ ਪਰਮਾਤਮਾ ਨੂੰ ਵਿਸਰ ਕੇ ਸੰਸਾਰ ਦੇ ਪਦਾਰਥਾਂ ਦੇ ਮੋਹ ਵਿੱਚ ਖੁਸ਼ ਰਹਿੰਦਾ, ਮਸਤ ਰਹਿੰਦਾ ਹੈ, ਫਿਰ ਉਹ ਜੰਮਦਾ ਤੇ ਮਰਦਾ ਰਹਿੰਦਾ। ਕਦੀ ਘੋੜਾ, ਹਾਥੀ, ਦਰਖਤ, ਕੀੜਾ ਮਕੌੜੇ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਵਿੱਚ ਬੰਦਾ ਜੰਮਦਾ ਹੈ। ਤੇ ਪਾਤਸ਼ਾਹ ਕਹਿੰਦਾ ਇੱਕੋ ਇੱਕ ਜੁਗਤ ਹੈ ਕਿ ਇਸ ਆਵਾਗਮਨ ਤੋਂ ਮੁਕਤੀ ਲੈ ਕੇ ਉਸ ਅਕਾਲ ਪੁਰਖ ਪਰਮਾਤਮਾ ਜੋ ਦਇਆ ਦਾ ਸਰੂਪ ਹੈ, ਜੋ ਕਿਰਪਾ ਦਾ ਘਰ ਹੈ, ਉਹਦੀ ਸ਼ਰਨ ਵਿੱਚ ਆ ਜਾ। ਇੱਕੋ ਇੱਕ ਜੁਗਤ ਹੈ ਕਿ ਸ਼ਰਨ ਆਉਣਾ ਆਪਣਾ।